ਜੀ ਕੌਣ ਸੀਗੇ ਆਪਣੇ, ਕੀ ਨਾਮ ਹੈ, ਕਿੰਨੀ ਏਜ ਹੈ, ਕਿੱਥੇ ਰਹਿਣ ਵਾਲੇ ਆ ਜੀ?
ਓਮ ਓਮ ਪ੍ਰਕਾਸ਼ ਮੇਰਾ ਭਰਾ ਸੀ।
ਹਾਂ
ਉਹਨਾਂ ਦੀ ਉਮਰ ਪੈਂਹਠ ਸਾਲ ਸੀ।
ਜੀ।
ਹਾਂਜੀ।
ਹਾਂ, ਕਿੱਥੇ ਦੇ ਰਹਿਣ ਵਾਲੇ ਹੈਗੇ ਨੇ ਇਹ?
ਅੰਕਲ ਜੀ, ਹੋਇਆ ਕਿੱਦਾਂ, ਪਤਾ ਕਿੱਦਾਂ
ਹਾਂਜੀ, ਬਸਤੀ ਬਾਵਾ ਕੇ ਰਾਜਨਗਰ।
ਕੀ ਇਹ ਹੋਇਆ ਜਦੋਂ ਐਕਸੀਡੈਂਟ, ਕਿੱਥੇ ਜਾ ਰਹੇ ਸੀਗੇ ਆਪਣੇ? ਕਿ- ਹੂੰ
ਬਾਜ਼ਾਰ ਜਾ ਰਹੇ ਸੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਇਹਨਾਂ ਦਾ ਐਕਸੀਡੈਂਟ ਹੋਇਆ?
ਹਾਂਜੀ, ਫੋਨ ਕਿਸੇ ਨੇ ਕੀਤਾ।
ਹੂੰ
ਹੁਣੇ ਫੋਨ ਗਿਆ ਸੀ ਤੁਹਾਡਾ ਉੱਥੇ, ਕਿਸੇ ਨੇ ਬਾਜ਼ਾਰ ਦੱਸਿਆ ਵੀ ਇੱਦਾਂ ਦਾ ਐਕਸੀਡੈਂਟ ਹੋ ਗਿਆ।
ਕੰਮ ਜਾ ਰਹੇ ਸੀਗੇ, ਕੰਮ ਕਰਦੇ ਨੇ ਕੋਈ ਆਪਣੇ ਜਾਂ ਫਿਰ?
ਹਾਂਜੀ, ਦੁਕਾਨ ਸੀ ਉਹਨਾਂ ਦੀ ਕਰਿਆਨੇ ਦੀ, ਬਾਜ਼ਾਰ ਜਾ ਰਹੇ ਸੀ।
ਅੱਛਾ ਜੀ।
ਹਾਂਜੀ।
ਤੇ ਆ ਕੇ ਤੁਸੀਂ ਦੇਖਿਆ ਤੇ ਆਪਣੇ ਪੁਲਿਸ ਨਾਲ ਗੱਲ ਹੋਈ, ਕੀ ਕਹਿਣਾ ਉਹਨਾਂ ਜੀ, ਕੀ ਗੱਲ ਹੋਈ?
ਪੁਲਿਸ ਨਾਲ ਤੇ ਕੋਈ ਗੱਲ ਨਹੀਂ ਹੋਈ ਹੈਗੀ।
ਹਾਂ,
ਉਹਨਾਂ ਨਾਲ ਕੋਈ ਗੱਲ ਨਹੀਂ ਹੋਈ।
ਇਹਨਾਂ ਦੇ ਘਰ 'ਚ ਕੌਣ ਕੌਣ ਹੈਗਾ?
ਇਹਦਾ ਬੱਚਾ ਇੱਕ ਬਾਹਰ ਗਿਆ, ਕੁੜੀ ਵੀ ਬਾਹਰ ਆ।
ਅੱਛਾ,
ਇੱਕ ਵਾਈਫ ਉਹਨਾਂ ਦੀ ਘਰ ਹੀ ਹੈ।
ਹਾਂ, ਇੱਥੇ ਇਕੱਲੇ ਹੀ ਰਹਿੰਦੇ ਸੀਗੇ ਇਹ?
ਵਾਈਫ ਦੇ ਨਾਲ ਇਕੱਲੇ?
ਨਹੀਂ, ਵਾਈਫ ਆ। ਹਾਂ, ਸਾਡੇ ਇਕੱਠੇ ਹੀ ਆ, ਘਰ ਹੀ ਆ, ਪੰਜ ਘਰ ਇਕੱਠੇ ਆ, ਪੰਜ ਭਰਾ ਆ ਅਸੀਂ।
ਵਾਈਫ ਨਾਲ? ਅੱਛਾ ਅੱਛਾ ਜੀ, ਠੀਕ ਹੈ। ਤੇ ਜਿਵੇਂ ਐਕਸੀਡੈਂਟ ਹੋਇਆ ਹੈਗਾ, ਉੱਥੇ ਜਿਹੜੇ ਲੋਕੀ ਮੌ- ਮੌਕੇ ਤੇ ਸੀਗੇ, ਉਹ ਕਹਿੰਦੇ ਟਰੱਕਾਂ ਨੇ ਓਵਰਸਾਈਡ ਕਰਦੇ ਟਾਈਮ, ਤੁਸੀਂ ਕੀ ਆਪਣੇ ਕਾਰਵਾਈ ਦੀ ਮੰਗ ਕਰਦੇ ਹੋ ਜੀ?
ਕਾਰਵਾਈ ਮੈਨੂੰ ਹਜੇ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ, ਕਿੱਦਾਂ ਮਾਰਿਆ ਕਿੱਦਾਂ ਨਹੀਂ।
ਹੂੰ ਹੂੰ
ਹੁਣ ਦੇਖੋ ਪਤਾ ਲੱਗੇਗਾ ਜਾ ਕੇ, ਆਉਣਗੇ ਵੱਡੇ ਭਾਈ ਸਾਹਿਬ ਆਉਂਦੇ ਆ, ਇਹ ਦੇਖਦੇ ਆ।
ਜੇ ਜੇ ਟਰੱਕ ਵਾਲੇ ਦੀ ਗਲਤੀ, ਜਿਵੇਂ ਕਾਰਪੋਰੇਸ਼ਨ ਟਰੱਕ ਹੈਗਾ, ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਉਹ ਤੇ ਕਰਨੀ ਪੈਣੀ ਆ, ਉਹਨਾਂ ਦੀ ਸਾਰੀ ਗਲਤੀ ਉਹਦੀ, ਟਰੱਕ ਵਾਲੇ ਦੀ ਕਹਿੰਦੇ।
ਕੀ ਨਾਮ ਆ ਸਰ ਤੁਹਾਡਾ?
ਹਾਂਜੀ, ਮੇਰਾ ਵੇਦ ਪ੍ਰਕਾਸ਼।
ਤੁਹਾਡੇ ਕੀ ਲੱਗਦੇ ਸੀਗੇ?
ਹਾਂਜੀ, ਬ੍ਰਦਰ ਆ ਮੇਰੇ। ਹਾਂਜੀ।
ਆਪਣੀ ਸਾਈਡ ਜਾ ਰਿਹਾ ਸੀਗਾ, ਪਿੱਛੋਂ ਟਿੱਪਰ ਆਇਆ, ਟਰਾਲੀ ਆਉਂਦੀ ਸੀ, ਟੈਪ ਟਰਾਲੀ ਨੂੰ ਕੱਟ ਮਾਰ ਕੇ ਮੂਹਰੇ ਆਇਆ ਤੇ ਮੂਹਰੇ ਅੱਗੇ ਆਪਣੀ ਐਕਟਿਵਾ ਤੇ ਸਹੀ ਤੇ- ਤਰੀਕੇ ਨਾਲ ਜਾ ਰਿਹਾ ਸੀ ਬੰਦਾ, ਉਹਨੂੰ ਅਹ, ਦੇਖਿਆ ਨਹੀਂ, ਉਹਦੇ ਐਕਸ- ਉੱਪਰ ਦੀ ਚਾੜਤੀ ਪਿੱਛੋਂ ਦੀ।
ਤੁਸੀਂ ਮਗਰ ਆ ਰਹੇ ਸੀਗੇ ਕਿ?
ਨਹੀਂ, ਮੈਂ ਸਾਹਮਣੇ ਇਹ ਆਇਆ ਸੀਗਾ ਹਸਪੀਟਲ, ਮੈਂ ਉੱਥੋਂ ਸਾਹਮਣੇ ਦੇਖਣ ਦਿਆਂ।
ਹਾਂ,
ਹਸਪੀਟਲ ਆਇਆ ਸੀਗਾ ਮੈਂ ਲੈ ਕੇ ਸਵਾਰੀ ਨੂੰ ਤੇ ਮੈਂ ਸਾਹਮਣੇ ਦੇਖਦਾ ਪਿਆ ਉੱਥੇ ਇਹ ਯਕਦਮ ਹੀ ਮਤਲਬ ਇਹਦੇ ਐਕਸੀਡੈਂਟ ਯਕਦਮ ਹੋਇਆ, ਅੱਖਾਂ ਸਾਹਮਣੇ ਹੋਇਆ ਸਾਡੇ, ਉਹ ਉੱਥੋਂ ਸਾਹਮਣੇ ਦੇਖਦਾ ਪਿਆ ਜੀ।
ਅੱਛਾ ਜੀ। ਕੀ ਹੋਇਆ ਕਿਵੇਂ, ਥੋੜਾ ਦੱਸ ਦਿਓ ਦੁਬਾਰਾ ਆਪਣੇ ਕਿ ਕਿੱਧਰਲੀ ਸਾਈਡ ਤੋਂ ਆ ਰਹੇ, ਕਿਉਂਕਿ ਸਾਡੀ ਜਿਹੜੀ ਫੋਟੋ ਜਿਹੜੀ ਆਈ ਹੈਗੀ ਉਹਦੇ ਵਿੱਚ ਇਹ ਕਿ ਮਗਰਲੇ ਟਾਇਰ ਥੱਲੇ ਕਿਵੇਂ ਆਏ ਸੀਗੇ ਆਪਣੇ ਟਰੱਕ ਵਾਲਾ, ਅ, ਕਿਉਂਕਿ ਇਹ
ਹਾਂਜੀ ਹਾਂਜੀ।
ਗਲਤੀ ਕਿਹਦੀ ਲੱਗਦੀ ਤੁਹਾਨੂੰ?
ਗਲਤੀ ਕਿਹਦੀ ਲੱਗਦੀ?
ਗਲਤੀ ਟਰੱਕ ਵਾਲੇ ਦੀ ਲੱਗਦੀ।
ਹਾਂਜੀ, ਕੀ ਕੀ ਕਿਵੇਂ ਹੋਇਆ ਸੀਗਾ ਜੀ ਉੱਥੇ?
ਗਲਤੀ ਜਿੱਦਾਂ ਟਰਾਲੀ ਆ ਰਹੀ ਸੀ, ਟਰਾਲੀ ਨੂੰ ਕੱਟ ਮਾਰਿਆ ਉਹਨੇ ਕਹਿੰਦੇ।
ਟਰੱਕ ਵਾਲਾ?
ਹਾਂਜੀ।
ਹਾਂ
ਇੱਥੇ ਜਿਹੜੇ ਮੌਜੂਦਾ ਲੋਕ ਆ ਉਹ ਤਾਂ ਇਹੀ ਦੱਸ ਰਹੇ ਟਰਾਲੀ ਨੂੰ ਕੱਟ ਮਾਰ ਕੇ ਅੱਗੇ ਆਇਆ ਤੇ ਉਹ ਜਿਹੜਾ ਐਕਟਿਵਾ ਵਾਲਾ ਸੀ ਉਹ ਸਹੀ ਤਰੀਕੇ ਨਾਲ ਜਾ ਰਿਹਾ ਸੀ।
ਹਾਂ, ਸਹੀ ਤਰੀਕੇ ਜਾ ਰਿਹਾ।
ਹਾਂਜੀ ਹਾਂਜੀ।
ਤੇ ਆਪਣੇ ਕਾਰ ਟਰੱਕ ਸੀਗਾ ਕਿਹੜਾ ਜੀ ਆਪਣਾ?
ਆਹ ਟਿੱਪਰ ਸੀਗਾ ਜੀ, ਸਰਕਾਰੀ ਗੱਡੀ, ਸਰਕਾਰੀ ਟਰੱਕ।
ਗਾੜੀ ਗੱਡੀ
ਹਾਂਜੀ।
ਤੇ ਡਰਾਈਵਰ ਜਿਹੜਾ ਮੌਕੇ ਅ, ਦੌੜਿਆ ਕਿ ਪੁਲਿਸ ਦੇ ਹਵਾਲੇ ਆ?
ਡਰਾਈਵਰ।
ਨਹੀਂ, ਡਰਾਈਵਰ ਇੱਥੇ ਖੜਾ ਰਿਹਾ ਕਾਫੀ ਟਾਈਮ, ਬਾਅਦ ਚ ਫਿਰ ਦੌੜ ਗਿਆ, ਚਲਾ ਗਿਆ।
ਅੱਛਾ, ਪੁਲਿਸ ਬਾਅਦ, ਪੁਲਿਸ ਆਉਣ ਤੋਂ ਪਹਿਲੇ ਦੌੜ ਗਿਆ ਆਪਣਾ।
ਹਾਂਜੀ, ਪੁਲਿਸ ਇੱਕ ਘੰਟੇ ਬਾਅਦ ਆਈ ਜਾ ਕੇ।
ਤੁਸੀਂ ਕੀ ਸਮਝਦੇ ਹੋ ਕਿ ਐਸੇ ਚਲੋ ਆਈ ਵਿਟਨੈਸ ਵੀ ਹੈ, ਚਲੋ ਪਰਿਵਾਰ ਮੈਂਬਰ ਆਈ ਵਿਟਨੈਸ ਹੈ, ਕਿਸ ਲਾਪਰਵਾਹੀ ਹਿਸਾਬ ਨਾਲ ਕੀ ਕਾਰਵਾਈ ਹੋਣੀ ਚਾਹੀਦੀ, ਕਿਹਨੇ ਦੀ ਕਾਰਵਾਈ ਹੋਣੀ?
ਕਾਰਵਾਈ ਹੋਣੀ ਚਾਹੀਦੀ, ਦੇਖੋ ਜਿੱਦਾਂ ਜੋ ਗਲਤੀ ਕਰਦਾ ਉਹਦੀ ਕਾਰਵਾਈ ਹੋਣੀ ਚਾਹੀਦੀ ਉਸ 'ਤੇ, ਉਸ ਬੰਦੇ 'ਤੇ।
ਹਾਂ,
ਮਤਲਬ ਇਹ ਨਹੀਂ ਕਾਨੂੰਨ ਆਪਣੇ ਹੱਥ 'ਚ ਫੜ ਕੇ ਕੋਈ ਵੀ ਕਿਸੇ ਪਾਸੇ ਨੂੰ ਤੁਰਿਆ ਰਹੇ, ਮਤਲਬ ਆਪਣੇ ਤੇ ਸੋਚ ਸਮਝ ਕੇ ਚੱਲਣਾ ਚਾਹੀਦਾ, ਅੱਗੇ ਦੇਖਣਾ ਚਾਹੀਦਾ ਬੰਦੇ ਨੂੰ। ਜ਼ਿੰਦਗੀ ਮੌਤ ਦਾ ਸਵਾਲ ਆ ਬੰਦੇ ਦੀ। ਹੁਣ ਦੇਖੋ ਤੁਹਾਡੇ ਸਾਹਮਣੇ ਬੰਦਾ ਜ- ਚਲੇ ਗਿਆ, ਕੁਛ ਕਰ ਤਾਂ ਨਹੀਂ ਪਾਏ। ਪਰ ਇਹ ਹਾਂਜੀ।
ਇੱਕੋ ਬੰਦਾ ਸੀਗਾ ਐਕਟਿਵਾ ਤੇ? ਐਕਟਿਵਾ ਤੇ ਇੱਕੋ ਬੰਦਾ ਸੀਗਾ?
ਹਾਂਜੀ, ਇੱਕੋ ਬੰਦਾ ਸੀਗਾ ਜੀ।
ਤੁਸੀਂ ਕੀ ਕੰਮ ਕਰਦੇ?
ਮੈਂ ਅ, ਮੇਰੀ ਇਲੈਕਟ੍ਰੋਨਿਕ ਸ਼ੋਪ ਆ ਜੀ।
ਅੱਛਾ, ਹਸਪੀਟਲ ਆਏ ਸੀਗੇ?
ਹਾਂਜੀ ਹਾਂਜੀ ਹਾਂਜੀ, ਕਿਸੇ ਨੇ ਲੈ ਕੇ ਆਇਆ ਸੀਗਾ ਹਸਪੀਟਲ ਮੈਂ।
ਸਾਨੂੰ ਹੁਣੇ-ਹੁਣੇ ਥੋੜੀ ਦੇਰ ਪਹਿਲਾਂ ਥਾਣੇ ਅ, ਸੂਚਨਾ ਮਿਲੀ ਕਿ ਐਨ ਐਚ ਐਸ ਹਸਪੀਟਲ ਜਿਹੜਾ ਕਪੂਰਥਲਾ ਰੋਡ ਦੇ ਉੱਪਰ ਆ, ਉਹਦੇ ਸਾਹਮਣੇ ਇੱਕ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋ ਗਿਆ, ਇੱਕ ਕਾਰਪੋਰੇਸ਼ਨ ਦਾ ਟਰੱਕ ਆ ਔਰ ਉਹਦੇ ਥੱਲੇ ਇੱਕ ਐਕਟਿਵਾ ਸਵਾਰ, ਜਿਨ੍ਹਾਂ ਦਾ ਹੁਣ ਸਾਨੂੰ ਮੌਕੇ ਤੇ ਆਣ ਕੇ ਪਤਾ ਲੱਗਿਆ ਕਿ ਉਹਨਾਂ ਦਾ ਨਾਮ ਓਮ ਪ੍ਰਕਾਸ਼ ਹੈ ਔਰ ਉਹ ਰਾਜਨਗਰ ਬਸਤੀ ਬਾਵਾ ਖੇਲ ਦੇ ਰਹਿਣ ਵਾਲੇ ਆ। ਕਰੀਬ ਸੱਠ ਪੈਂਹਠ ਸਾਲ ਉਹਨਾਂ ਦੀ ਏਜ ਹੈ ਔਰ ਦੁਕਾਨ ਕਰਦੇ ਆ ਔਰ ਉਹ ਕਿਸੇ ਕੰਮਕਾਰ ਦੇ ਸੰਬੰਧ ਵਿੱਚ ਜਾ ਰਹੇ ਸੀ। ਕਾਰਪੋਰੇਸ਼ਨ ਦਾ ਜਿਹੜਾ ਟਰੱਕ ਆ, ਉਹਦੇ ਟਾਇਰ ਥੱਲੇ ਉਹਨਾਂ ਦਾ ਅ, ਸਿਰ ਆਉਣ ਕਰਕੇ ਉਹਨਾਂ ਦੀ ਜਿਹੜੀ ਆ ਮੌਕੇ ਤੇ ਐਟ the spot death ਹੋ ਗਈ ਹੈ। ਔਰ ਅਸੀਂ ਮੌਕੇ ਤੇ ਆ ਕੇ ਔਰ ਡੈੱਡ ਬੋਡੀ ਨੂੰ ਜਿਹੜਾ ਵਾ ਪੋਸਟਮਾਰਟਮ ਦੇ ਵਾਸਤੇ ਸਿਵਲ ਹਸਪੀਟਲ ਭੇਜ ਦਿੱਤਾ ਔਰ ਟਰੱਕ ਵੀ ਕਬਜ਼ੇ 'ਚ ਲੈ ਲਿਆ ਔਰ ਉਹਨਾਂ ਦੇ।
ਸਰ, ਮੌਕੇ ਤੇ ਡਰਾਈਵਰ ਮੌਜੂਦ ਸੀਗਾ ਜੀ ਆਪਣੇ ਚਲੇ ਗਏ?
ਨਹੀਂ, ਜਦੋਂ ਅਸੀਂ ਆਏ ਉਦੋਂ ਡਰਾਈਵਰ ਨਹੀਂ ਸਾਨੂੰ ਮਿਲਿਆ। ਉਸ ਤੋਂ ਪਹਿਲਾਂ ਉਹ ਮਤਲਬ ਫਰਾਰ ਹੋ ਚੁੱਕਾ ਸੀਗਾ, ਪਰ ਅਸੀਂ ਟਰੱਕ ਜਿਹੜਾ ਵਾ ਕਬਜ਼ੇ ਵਿੱਚ ਲੈ ਲਿਆ ਵਾ ਔਰ ਉਹਨਾਂ ਦੇ ਜਿਹੜੇ ਅ, ਅ, ਜਿਹੜਾ ਅ, ਜਿਹਦੀ ਡੈਥ ਹੋਈ ਆ, ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਸਾਡੇ ਕੋਲ ਆ ਚੁੱਕੇ ਆ।
ਫਰਾਰ ਹੋ ਗਿਆ ਜੀ।
ਉਹਨਾਂ ਦੇ ਆਪਾਂ ਸਟੇਟਮੈਂਟ ਲੈ ਕੇ ਜੋ ਵੀ ਅ, ਕਾਰਵਾਈ ਕਾਨੂੰਨੀ ਬਣਦੀ ਹੈ ਕਰ ਰਹੇ ਹਾਂ।
ਡਰਾਈਵਰ ਦਾ ਨਾਮ ਪਤਾ ਜੀ?
ਨਹੀਂ, ਡਰਾਈਵਰ ਦਾ ਫਿਲਹਾਲ ਨਾਮ
ਕੋਈ CCTV ਫੁਟੇਜ ਮਿਲੀ ਜਿਸ ਦਾ ਪਤਾ ਲੱਗ ਜਾਏ?
ਜਿਹੜੇ
ਨਹੀਂ, ਉਹ ਅਸੀਂ ਕਰਵਾ ਰਹੇ ਹਾਂ ਹੁਣ, ਬਸ ਉਹ ਫੁਟੇਜ ਵਗੈਰਾ ਵੀ ਲੈ ਰਹੇ ਹਾਂ ਕਿ ਐਕਸੀਡੈਂਟ ਕਿਵੇਂ ਹੋਇਆ, ਕੀ ਕਾਰਨ ਹੋਇਆ, ਕਿੱਦਾਂ ਹੋਇਆ ਸਾਰਾ।
ਸਰ, ਹਾਲੇ ਤੱਕ ਦੀ ਕਾਰਵਾਈ ਕੀ ਕਰ ਰਹੇ ਹੋ? ਕਿਉਂਕਿ ਆਪਣੇ ਜਿਹੜੇ ਆਈ ਵਿਟਨੈਸ ਸੀਗੇ, ਉਹਨਾਂ ਨੇ ਕਿਹਾ ਜੀ ਟਰੱਕ ਨੇ ਓਵਰਸਾਈਡ ਕਰਦੇ ਆਪਣੇ ਐਕਸੀਡੈਂਟ ਹੋਇਆ ਹੈ।
ਹਾਂ, ਉਹ ਸਾਰਾ ਅਸੀਂ ਕਰਦੇ ਪਏ ਹਾਂ, ਫਿਲਹਾਲ ਉਹ ਤਫਤੀਸ਼ ਚੱਲ ਰਹੀ ਹੈ ਜੀ। ਤੇ ਹਾਂਜੀ ਹਾਂਜੀ ਉਹ ਕਰ ਰਹੇ ਹਾਂ।
ਕੀ ਹਾਲੇ ਤੱਕ ਕਾਰਵਾਈ ਹੈ?
ਫਿਲਹਾਲ ਅਸੀਂ ਬਾਡੀ ਜਿਹੜੀ ਹੈ ਪਹਿਲਾਂ ਤਾਂ ਸਭ ਤੋਂ ਉਹ ਪਹੁੰਚਾਈ ਹੈ ਉੱਥੇ ਹਸਪੀਟਲ ਔਰ ਟਰੱਕ ਕਬਜ਼ੇ 'ਚ ਲੈ ਕੇ ਉਹ ਵੀ ਥਾਣੇ ਪਹੁੰਚਾ ਦਿੱਤਾ ਵਾ। ਨੈਕਸਟ ਹੁਣ ਅਸੀਂ ਅ, ਆਲੇ ਦੁਆਲੇ ਆਸ-ਪਾਸ ਦੇ ਕੈਮਰੇ ਚੈੱਕ ਕਰਕੇ ਔਰ CCTV ਫੁਟੇਜ ਵਗੈਰਾ ਲੈ ਕੇ ਸਾਰਾ ਦੇਖਦੇ ਹਾਂ ਕਿ ਕਿਵੇਂ ਇਹ ਐਕਸੀਡੈਂਟ ਦਾ ਰੀਜ਼ਨ ਕੀ ਹੋਇਆ, ਕਿਵੇਂ ਹੋਇਆ।